ਇੱਕ ਕੋਈ ਸੰਨਿਆਸੀ ਮਹਾਤਮਾ ਦੇ ਪਾਸ ਨੌਜਵਾਨ ਜਾ ਕੇ ਕਹਿਣ, ਮੈਨੂੰ ਸੰਨਿਆਸੀ ਬਣਾਓ। ਉਹ ਕਹਿਣ ਲੱਗੇ, ਤੂੰ ਘਰ ਵਿੱਚ ਰਹਿ ਕੇ ਭਜਨ ਕਰੀ ਜਾ, ਇਹ ਤਾਂ ਭਜਨ ਨਹੀਂ ਹੁੰਦਾ, ਨਾਲੇ ਕੰਮ ਕਰੀ ਜਾ। ਨਹੀਂ ਮਹਾਰਾਜ, ਮੈਨੂੰ ਸੰਨਿਆਸੀ ਬਣਾਓ। ਸੰਨਿਆਸੀ ਕੀ ਸੰਨਿਆਸ ਦਿਓ, ਗੇਰੂਏ ਰੰਗੇ ਕੱਪੜੇ ਮੇਰੇ ਪਾ ਦਿਓ। ਉਹਨਾਂ ਨੇ ਬੜਾ ਰੋਕਿਆ, ਕਹਿਣ ਲੱਗੇ ਤੂੰ ਘਰ 'ਚ ਰਹਿ ਰਹਿ ਕੇ ਆਪਣਾ ਨਾਲੇ ਭਜਨ ਕਰ, ਨਾਲੇ ਆਪਣਾ ਕੰਮ ਕਰੀ ਜਾ, ਦੋਵੇਂ ਗੱਲਾਂ ਤੇਰੇ ਸਿੱਧ ਹੋ ਜਾਣਗੇ, ਮਤਲਬ ਤਾਂ ਭਜਨ ਕਰਨ ਦਾ ਹੀ ਹੈ। ਗੇਰੂ ਕੱਪੜੇ ਪਾਏ ਕੀ ਕਰਨਗੇ? ਤੇ ਇਹੀ ਮਤਲਬ ਹੋਣਾ ਤੇਰਾ ਵੀ ਮੱਥੇ ਟਿਕਾਉਣ ਲੋਕਾਂ ਦਾ, ਹੋਰ ਤਾਂ ਕੁਝ ਨਹੀਂ ਹੈ। ਗੇਰੂ ਕੱਪੜਿਆਂ ਦਾ ਇਹੀ ਫਾਇਦਾ, ਇਹਦਾ ਕੀ ਫਾਇਦਾ ਮੱਥੇ ਟਿਕਾਉਣ ਦਾ, ਭਾਰ ਸਿਰ ਚੜ੍ਹਦਾ ਹੈ। ਖੈਰ ਉਹ ਉਹਨੇ ਬੜਾ ਹੱਠ ਕੀਤਾ, ਕਹਿੰਦਾ ਚੰਗਾ ਫਿਰ ਇਉਂ ਕਰ, ਆ ਲੈ ਸਾਡਾ ਬਰਤਨ ਲੈ ਜਾ, ਇਹ ਭਰ ਲਿਆ ਪਾਣੀ ਦਾ। ਖੂਹ ਚੱਲਦਾ ਸੀ ਪਿੰਡ ਦੇ ਨੇੜੇ, ਪਿੰਡਾਂ ਦੇ ਨੇੜੇ ਖੂਹ ਹੁੰਦੇ ਸੀ ਅੱਗੇ ਸਾਡੇ, ਹੁਣ ਵੀ ਹਨ। ਤੇ ਉਹਦੀ ਉਹਨਾਂ ਦੀ ਕੁਟੀਆ ਮਹਾਤਮਾ ਦੀ ਕੁਝ ਪਰਲੇ ਫਾਸਲੇ ਤੇ ਸੀ, ਖੂਹ ਪਿੰਡ ਦੇ ਨੇੜੇ ਨੇੜੇ। ਜਿਹੜੇ ਪਿੰਡਾਂ ਦੇ ਨੇੜੇ ਖੂਹ ਨੇ ਤੋਂ ਕੋਈ ਪਾਣੀ ਭਰਦਾ ਹੈ, ਕੋਈ ਕੱਪੜੇ ਧੋਂਦਾ ਹੈ, ਕੋਈ ਇਸ਼ਨਾਨ ਕਰਦਾ ਹੈ, ਖਾਸਾ ਉੱਥੇ ਇਕੱਠ ਫੁੱਟ ਜਾਂਦਾ ਹੁੰਦਾ। ਸੋ ਉਹ ਪਾਣੀ ਲੈਣ ਵਾਸਤੇ ਆਇਆ, ਕਾਫੀ ਦੇਰ ਖੜਾ ਰਿਹਾ ਵੀ ਮਹਾਤਮਾ ਦਾ ਪਾਣੀ ਸ਼ੁੱਧੀ ਨਾਲ ਜਾਵਾਂਗਾ, ਐਸਾ ਨਾ ਹੋਵੇ ਕੋਈ ਇਹ ਤੇ ਛਿੱਟਾ ਛੁੱਟਾ ਪੈ ਜੇ ਤੇ ਥੋੜਾ ਜਿਹਾ ਛੀੜ ਹੋਏ ਤੇ ਪਾਣੀ ਲੈ ਜਾਵਾਂ। ਖੜਾ ਰਿਹਾ ਦੂਰ। ਇਤਨੇ ਨੂੰ ਇੱਕ ਕੋਈ ਰਸਾਲੇ ਦਾ ਸਵਾਰ ਘੋੜੇ ਤੇ, ਪਹਿਲੇ ਸਮਿਆਂ 'ਚ ਅੱਜ ਕੱਲ੍ਹ ਦਾ ਟੈਂਕ ਹੋ ਗਏ ਨਾ, ਉਦੋਂ ਰਸਾਲੇ ਜਿਹੜੇ ਹੁੰਦੇ ਘੋੜਿਆਂ ਦੇ ਹੁੰਦੇ। ਸੋ ਘੋੜਸਵਾਰ ਉਹ ਆਇਆ, ਘੋੜੇ ਨੂੰ ਲੱਗੀ ਪਿਆਸ, ਉਹ ਪਾਣੀ ਪਿਲਾਉਣਾ ਚਾਹੁੰਦਾ ਘੋੜੇ ਨੂੰ ਖਾਲ ਵਿੱਚ। ਉੱਥੇ ਪਾਣੀ ਗੰਧਲਾ ਹੈ, ਕੋਈ ਨਹਾਉਂਦਾ ਹੈ, ਕੋਈ ਕੁਛ ਕੱਪੜੇ ਧੋਂਦਾ, ਗੰਧਲਾ ਪਾਣੀ। ਘੋੜਾ ਸਾਫ਼ ਪਾਣੀ ਪੀਣਗੇ ਜੈਸੀ ਰਸਾਲੇ ਦਾ ਘੋੜਾ ਸੀ। ਉਹ ਪਾਣੀ ਜਦੋਂ ਮੂੰਹ ਨੇੜੇ ਲਿਆ ਤਾਂ ਮੂੰਹ ਚੱਕ ਲਵੇ, ਕਿਉਂਕਿ ਪਾਣੀ ਸਾਫ਼ ਨਹੀਂ ਸੀ। ਅਖੀਰ ਉਸਨੇ ਸੋਚਿਆ ਬਈ ਇੱਥੇ ਤਾਂ ਪਾਣੀ ਨਹੀਂ ਪੀਂਦਾ, ਪਾਰੀ ਜਿੱਥੇ ਮਾਲ ਚੱਲਦੀ ਹੁੰਦੀ ਹੈ ਪਾਰੀ ਨੇੜੇ, ਉੱਥੇ ਪਾਣੀ ਪਿਲਾ ਲਵਾਂ ਜਾ ਕੇ। ਉੱਥੇ ਜਾਂਦਾ ਤੇ ਛਾਂ ਛਾਂ ਹੁੰਦੀ ਹੈ, ਕੁੱਤੇ ਦੀ ਠੱਕ ਠੱਕ ਹੁੰਦੀ ਹੈ, ਜਿਹੜਾ ਕੁੱਤਾ ਵੱਜਦਾ ਹੁੰਦਾ, ਉੱਥੋਂ ਡਰਦਾ ਬੜਾ ਪਿੱਛੇ ਹਟ ਜਾਂਦਾ ਹੈ। ਬੜਾ ਮੁਸ਼ਕਲ ਹੋਇਆ। ਇਹ ਹੁਣ ਉਹਦੇ ਨਾਲ ਗੱਲਾਂ ਬਾਤਾਂ ਕਰਨ ਲੱਗ ਪਿਆ। ਕਹਿਣ ਲੱਗਾ ਦੇਖ, ਜੇ ਜ਼ਿਮੀਂਦਾਰ ਨੂੰ ਕਹਿੰਦਾ ਖੂਹ ਬੰਦ ਕਰ ਦੇ, ਹਲਟ ਬੰਦ ਕਰਦੇ ਪਾਣੀ ਬੰਦ ਹੋ ਜਾਂਦਾ ਹੈ। ਪਾਣੀ ਬੰਦ ਹੋ ਗਿਆ, ਪਾਣੀ ਕਿੱਥੋਂ ਪੀਊਗਾ ਘੋੜਾ, ਇਹ ਪਿਆਸਾ ਰਹੇਗਾ। ਉੱਥੋਂ ਗੰਧਲਾ ਪਾਣੀ ਪੀਂਦਾ ਨਹੀਂ ਹੈ, ਤੇ ਬਾਕੀ ਇੱਥੇ ਲਿਆਉਣਾ, ਇੱਥੋਂ ਡਰਦਾ ਹੈ। ਕਹਿਣਗੇ ਇਹ ਠੱਕ ਠੱਕ ਜੀ ਪਾਣੀ ਪਿਲਾ ਜਿਹੜੇ ਪਿਲਾਉਣਾ ਤੇ ਠੱਕ ਠੱਕ ਨੇ ਮੁੱਕਣਾ ਨਹੀਂ ਤੇ ਤੇਰੇ ਘੋੜੇ ਨੇ ਤਿਆਰ ਰਹਿ ਜਾਣਾ। ਐ ਕੁਛ ਲੜਦਾ ਲੜਦਾ ਉਹਦੇ ਖਿਆਲ ਆ ਗਿਆ ਵੀ ਓਹੋ, ਮੈਂ ਤਾਂ ਪਾਣੀ ਲੈਣ ਵਾਸਤੇ ਆ ਮਹਾਤਮਾ ਦਾ, ਇੰਨਾ ਚਿਰ ਲੱਗ ਗਿਆ ਮੈਨੂੰ ਇੱਥੇ, ਜਲਦੀ ਜਲਦੀ ਪਾਣੀ ਦਾ ਬਰਤਨ ਭਰ ਕੇ ਨੱਠ ਕੇ ਗਿਆ। ਮਹਾਤਮਾ ਕਹਿਣੇ ਇੰਨੀ ਦੇਰ ਲਾਤੀ। ਕਹਿਣ ਲੱਗੇ ਮਹਾਰਾਜ ਦੇਰ ਕਾਹਦੀ ਲੱਗੀ ਹੈ, ਇੱਕ ਮੂਰਖ ਨਾਲ ਵਾਹ ਪੈ ਗਿਆ ਸੀ। ਕਹਿੰਦੇ ਕਿਹੋ ਜਿਹਾ ਮੂਰਖ ਸੀ? ਕਹਿੰਦੇ ਉਹ ਘੋੜੇ ਦਾ ਸਵਾਰ ਸੀ, ਕੋਈ ਰਸਾਲੇ ਦਾ ਸਵਾਰ ਨਹੀਂ ਸੀ। ਉਹ ਘੋੜਾ ਗੰਧਲਾ ਪਾਣੀ ਪੀਂਦਾ ਨਹੀਂ ਸੀ, ਖੂਹ ਨੇੜੇ ਹੋਣ ਕਰਕੇ ਪਿੰਡ ਦੇ ਗੰਧਲਾ ਪਾਣੀ ਆਉਂਦਾ ਸੀ, ਕੋਈ ਨਹਾਉਂਦਾ, ਕੋਈ ਕੱਪੜੇ ਧੋਂਦਾ, ਕੋਈ ਕੁਛ ਕੋਈ ਕੁਛ।
ਇਉਂ ਕਰਕੇ ਗੰਧਲਾ ਪਾਣੀ ਘੋੜਾ ਪੀਂਦਾ ਨਹੀਂ ਸੀ, ਨਜ਼ਦੀਕ ਜਾ ਕੇ ਪਾਰੀ ਦੇ ਪਿਲਾਉਂਦਾ, ਉੱਥੇ ਠੱਕ ਠੱਕ ਹੁੰਦੀ ਹੈ, ਛਾਂ ਛਾਂ ਹੁੰਦੀ ਹੈ, ਉੱਥੇ ਡਰਦਾ ਸੀ ਘੋੜਾ, ਪਿੱਛੇ ਹਟ ਜਾਂਦਾ ਸੀ। ਹਲਟ ਬੰਦ ਕਰਨ ਨੂੰ ਕਹਿੰਦਾ ਸੀ ਜ਼ਿਮੀਂਦਾਰ ਨੂੰ, ਪਾਣੀ ਬੰਦ ਹੋ ਜਾਂਦਾ ਸੀ। ਮੈਂ ਉਹਨੂੰ ਸਮਝਾਉਣ ਦੀ ਕੋਸ਼ਿਸ਼ ਤਾਂ ਬੜੀ ਕੀਤੀ ਵੀ ਤੂੰ ਠੱਕ ਠੱਕ ਦੀ ਪਾਣੀ ਪਿਲਾ ਲੈ, ਨਹੀਂ ਤੇਰਾ ਘੋੜਾ ਤਿਆਰ ਹੋਊਗਾ। ਪਰ ਫਿਰ ਮੈਨੂੰ ਖਿਆਲ ਆ ਗਿਆ, ਉੱਪਰ ਮੈਂ ਤਾਂ ਪਾਣੀ ਲੈਣ ਆਇਆ, ਬੜੀ ਦੇਰ ਹੋ ਗਈ ਮੈਨੂੰ, ਨਹੀਂ ਤਾਂ ਮੈਨੂੰ ਸਮਝਾ ਕੇ ਆਉਂਦਾ, ਪਰ ਛੇਤੀ ਆਉਣ ਦਾ ਮਾਰੇ ਮੈਂ ਛੇਤੀ ਆ ਗਿਆ। ਮਹਾਤਮਾ ਕਹਿਣਗੇ ਕੋਈ, ਕੋਈ ਗੱਲ ਨਹੀਂ ਭਾਈ, ਦੁਨੀਆ ਮੂਰਖਾਂ ਦੀ ਭਰੀ ਹੋਈ ਹੈ, ਤੂੰ ਆਪਣੇ ਵੱਲ ਨਿਗਾਹ ਮਾਰਦਾ, ਤੈਨੂੰ ਕੀ ਕਹਿੰਦਾ, ਤੂੰ ਦੁਨੀਆ ਦੀ ਠੱਕ ਠੱਕ 'ਚ ਹੀ, ਆਪਣੇ ਕੰਮਾਂ ਕਾਰਾਂ ਦੀ ਠੱਕ ਠੱਕ 'ਚ ਹੀ ਪਾਣੀ ਪਿਲਾ। ਇਹ ਨਹੀਂ ਇਹ ਤਾਂ ਮੁੱਕਣਾ ਨਹੀਂ, ਦੁਨੀਆ ਦੇ ਕੰਮਕਾਰ ਨਹੀਂ ਮੁੱਕਦੇ, ਵਿਹਾਰ ਨਹੀਂ ਮੁੱਕਦੇ, ਦੁਨੀਆ ਵੀ ਤੁਰੀ ਜਾ ਰਹੀ ਹੈ, ਪ੍ਰਵਾਹ ਰੂਪ ਹੈ, ਐਸੀ ਖੇਡ ਹੈ। ਇਹ ਕੰਮਾਂ ਕਾਰਾਂ ਦੇ ਵਿੱਚ ਹੀ ਆਪਣਾ ਵਕਤ ਕੱਢ, ਇਹੋ ਜਿਹਾ ਪ੍ਰੋਗਰਾਮ ਬਣਾ ਤਾਂ ਕਿ ਉਹ ਵਕਤ ਆਪਣਾ ਉਧਰ ਲਗਾ ਸਕੇ। ਕਿਉਂ ਤਾਂ ਭਜਨ ਕਰ ਲੇਗਾ, ਨਹੀਂ ਤਾਂ ਫਿਰ ਉਹ ਘੋੜੇ ਵਾਂਗੂ ਤਿਹਾਈ ਹੀ ਰਹੇਗੀ, ਤੇਰੀ ਖੁਸ਼ੀ ਹੈ। ਇਸ ਕਰਕੇ ਕਈ ਚਾਹੁੰਦੇ ਨੇ ਵੀ ਸੰਨਿਆਸ ਮਿਲ ਜੇ, ਗੇਰੂ ਕੱਪੜੇ ਪਾਏ ਤੇ ਲੋਕ ਮੱਥਾ ਟੇਕਣ ਲੱਗ ਜਾਣ, ਚੇਲਾ ਚੂਲਾ ਨਾ ਕਹੀਏ, ਗੁਰੂ ਪਹਿਲਾਂ ਬਣੀ। ਸੋ ਇਸ ਗੱਲ 'ਚ ਹੈ ਘਾਟਾ। ਪਰ ਸਾਧ ਸੰਗਤ ਗੁਰੂ ਘਰ ਦੇ ਵਿੱਚ ਐਸਾ ਮਹਾਤਮਾ ਨਹੀਂ ਕਰਨਾ। ਸੋ ਇਸ ਕਰਕੇ ਸਿੱਖਿਆ ਜੋ ਕੁਛ ਹੈ ਜਥਾ ਜੋ ਗੁਰੂ ਨਾਨਕ ਦਾ ਭੰਡਾਰਾ ਹੈ, ਵਰਤਾਈਆਂ ਨੇ ਅਧਿਕਾਰੀ ਜਨਾਂ ਨੂੰ, ਹੋਰ ਗੱਲ ਕੁਛ ਨਹੀਂ। ਸੋ ਭਜਨ ਦੀ ਬਾਬਤ ਕਈ ਪ੍ਰੇਮੀ ਦੇ ਖਿਆਲ ਦੇਖੋ, ਤੁਹਾਨੂੰ ਦੱਸੀ। ਕੀਰਤਨ ਗੁਰੂ ਘਰ ਦੇ ਵਿੱਚ ਭਜਨ ਸ਼ੁਮਾਰ ਹੈ। ਮਨ ਚਿੱਤ ਲਗਾ ਕੇ ਕੀਰਤਨ ਕਰੋ, ਬਿਰਤੀ ਟਿਕਾ ਕੇ ਕਰੋ, ਸੁਣੋ, ਇਹ ਵੀ ਭਜਨ ਸ਼ੁਮਾਰ ਹੈ। ਮਨ ਟਿਕੇਗਾ, ਸੁਖ ਸ਼ਾਂਤੀ ਆਏਗੀ, ਬਲਕਿ ਕੀਰਤਨ ਵੀ ਜਲਦੀ ਮਨ ਟਿਕਦਾ ਹੈ। ਜਿੰਨਾ ਮਨ ਜਲਦੀ ਟਿਕੇਗਾ, ਉਨਾ ਸੁਖ ਸ਼ਾਂਤੀ ਵੀ ਜਲਦੀ ਪ੍ਰਾਪਤ ਹੋਏਗੀ। ਫਿਰ ਦੂਸਰੇ ਜਿਹੜੀਆਂ ਵਿਚਾਰਾਂ ਹਨ ਗੁਰਬਾਣੀ ਦੀਆਂ, ਇਹਨੂੰ ਉਪਾਸਨਾ ਦਰਜੇ ਵਿੱਚ, ਇਹਨੂੰ ਭਜਨ ਵਿੱਚ ਹੀ ਮੰਨਿਆ ਜਾਂਦਾ ਹੈ। ਫਿਰ ਇਕਾਂਤ ਬੈਠ ਕੇ ਬਾਣੀ ਪੜ੍ਹੋ, ਜਪਜੀ ਸਾਹਿਬ, ਜਾਪ ਸਾਹਿਬ, ਸਵਈਏ, ਬਾਰਾਂਮਾਹਾ, ਆਸਾ ਦੀ ਵਾਰ, ਸੁਖਮਨੀ ਸਾਹਿਬ, ਸ਼ਾਮ ਨੂੰ ਰਹਿਰਾਸ, ਪੈਂਡਲ, ਕੀਰਤਨ ਸੋਹਿਲਾ, ਉਹ ਜਿੰਨੀ ਵੀ ਬਾਣੀ ਪੜ੍ਹੀ ਜਿੰਨੇ ਪੜ੍ਹੋ, ਸਾਰੀ ਬਾਣੀ ਲਾਭਦਾਇਕ ਹੈ, ਪੁੰਨ ਰੂਪ ਹੈ, ਪੜ੍ਹੋ। ਇਹ ਭਜਨ ਜੋ ਸ਼ੁਮਾਰ ਹੈ। ਫਿਰ ਉਸ ਤੋਂ ਥੋੜੇ ਦਰਜੇ ਵਿੱਚ, ਦਾਇਰੇ ਵਿੱਚ ਆਉਣਾ, ਮੂਲ ਮੰਤਰ ਦੇ ਪਾਠ ਕਰੋ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ, ਆਦਿ ਸੱਚ ਜੁਗਾਦਿ ਸੱਚ ਹੈ ਵੀ ਸੱਚ, ਨਾਨਕ ਹੋਸੀ ਵੀ ਸੱਚ। ਇਹ ਪੜੋ ਦੀ ਛੇ ਮਾਲਾ ਜੇ ਕੋਈ ਰੋਜ਼ ਕਰ ਲਵੇ, ਮਹੀਨੇ 'ਚ ਗੁਰੂ ਗ੍ਰੰਥ ਸਾਹਿਬ ਦੇ ਪਾਠ ਦਾ ਫਲ ਹੋ ਜਾਂਦਾ ਹੈ। ਛੇ ਮਾਲਾ ਹੁੰਦੀਆਂ ਨੇ, ਛੇ ਸੌ ਅਠਤਾਲੀ ਦਫਾ ਪੜ੍ਹਿਆ ਜਾਂਦਾ। ਇੱਕ ਮਾਲਾ 'ਚ ਇੱਕ ਸੌ ਅੱਠ ਮਣਕਾ ਹੁੰਦਾ, ਪਰ ਅਸੀਂ ਤਾਂ ਇੱਕ ਸੌ ਦਸ ਦੀਆਂ ਬਣਵਾਉਂਦੇ ਹਾਂ, ਆਪਣੇ ਲੜਕੀਆਂ ਇੱਕ ਸੌ ਦਸ ਮਣਕੇ ਦੀਆਂ ਬਣਾਉਂਦੀਆਂ ਨੇ, ਸੁਭਾਅ ਪਿਆ ਉੱਤੇ ਵੀ। ਸੋ ਇਉਂ ਕਰਕੇ ਛੇ ਮਾਲਾ ਰੋਜ਼ ਕਰ ਲਏ, ਮਹੀਨੇ 'ਚ ਗੁਰੂ ਗ੍ਰੰਥ ਸਾਹਿਬ ਦੇ ਪਾਠ ਦਾ ਫਲ ਹੋ ਜਾਂਦਾ ਹੈ। ਇਉਂ ਕਰ ਲਵੇ। ਸੋ ਇਹ ਵੀ ਨਹੀਂ ਜੇ ਕੋਈ ਜਾਣਦਾ ਸਤਿਨਾਮ ਵਾਹਿਗੁਰੂ ਵੀ ਚਾਲੀ ਮਾਲਾ ਕਰ ਲਵੇ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਚਾਲੀ ਮਾਲਾ ਕਰ ਲਏ। ਸਵੇਰ ਦਾ ਵਕਤ ਸਭ ਤੋਂ ਅੱਛਾ ਹੈ ਅਗਰ ਕੋਈ ਕੱਢ ਸਕੇ। ਭਲਾ ਜਿਨ੍ਹਾਂ ਦੇ ਕੰਮਕਾਰ ਦੇ ਇਹ ਜਿਹੇ ਕੁਛ ਸ਼ਿਫਟਾਂ ਸ਼ਿਫਟਾਂ ਦਾ, ਰਾਤ ਦੀਆਂ ਸ਼ਿਫਟਾਂ ਦਾ ਕਈਆਂ ਦੀਆਂ, ਕਿਸੇ ਨੂੰ ਪੁੱਛਿਆ, ਕਿਸੇ ਨੂੰ ਪੁੱਛਿਆ, ਉਹ ਆਪਣਾ ਆ ਕੇ ਕੰਮਕਾਰ ਤੋਂ ਸੌਂ ਜਾਵੇ, ਨੀਂਦ ਲੈ ਕੇ ਫਿਰ ਉੱਠ ਕੇ ਇਸ਼ਨਾਨ ਇਸ਼ਨੂਨ ਕਰਕੇ ਫਿਰ ਕਰ ਲਵੇ, ਇਹ ਵੀ ਹੋ ਸਕਦਾ। ਇਹ 'ਚ ਕੋਈ ਯਾਨੀ ਬੁਰੀ ਗੱਲ ਨਹੀਂ ਹੈ ਜੇ ਇਹੋ ਜਿਹਾ ਵਕਤ ਹੈ। ਅਗਰ ਦਿਨ ਦਾ ਕੰਮ ਹੈ ਤਾਂ ਸਵੇਰੇ ਕਰ ਲਏ। ਖੈਰ ਇਉਂ ਕਮ ਸੇ ਕਮ ਦੋ ਢਾਈ ਘੰਟੇ ਨਿਕਲ ਜਾਂਦੇ ਹਨ, ਰੋਜ਼ ਦਾ ਫਰਜ਼ ਪੂਰਾ ਹੋ ਜਾਂਦਾ ਹੈ। ਉਸ ਤੋਂ ਅੱਗੇ ਜਿਹੜਾ ਇਉਂ ਕਮ ਸੇ ਕਮ ਸਾਲ ਕੁ ਭਰ ਕਰਦਾ ਹੈ, ਅੰਮ੍ਰਿਤ ਛਕੀ ਜਿਹੜੇ ਗੁਰੂ ਦੇ ਅਸੂਲ ਦੱਸਦੇ ਹੁਣ ਤੁਸੀਂ ਦੇਖਦੇ ਨਹੀਂ, ਅਮਰੀਕਨ ਲੋਕ ਨੇ ਇਹ ਤਾਂ ਕੇਸ ਦਾੜੇ ਰੱਖਦੇ ਨੇ। ਹੁਣ ਸਾਡੇ ਲੋਕ ਜਿਹੜੇ ਅਸੀਂ ਆ ਸਿੱਖੀ, ਅਸੀਂ ਆਪਣੇ ਕਟਾਈਆਂ, ਉਲਟ ਗੱਲ ਹੋ ਰਹੀ ਹੈ। ਸਾਡਾ ਫਰਜ਼ ਹੈ ਹਾਲਾਂਕਿ, ਲੇਕਿਨ ਉਹ ਰੱਖ ਰਹੇ ਨੇ, ਅਸੀਂ ਦੂਸਰੇ ਪਾਸੇ ਜਾ ਰਹੇ ਹਾਂ। ਕੀ ਗੱਲ ਹੋਈ ਫਿਰ? ਫਲ ਕੀ ਹੋਏਗਾ? ਚੰਗਾ ਫਲ ਕਿਹਨੂੰ ਮਿਲੂ? ਉਹਨਾਂ ਨੂੰ, ਸਾਨੂੰ। ਇਸ ਕਰਕੇ ਸਾਡਾ ਫਰਜ਼ ਹੈ ਅਸੀਂ ਆਪਣੇ ਆਪਣੇ ਬਜ਼ੁਰਗਾਂ ਵੱਲ ਨਿਗਾਹ ਮਾਰ ਕੇ ਦੇਖੀਏ, ਸਾਡੀ ਗੁਰਸਿੱਖੀ ਬਜ਼ੁਰਗਾਂ ਤੋਂ ਚਲੀ ਆ ਰਹੀ ਹੈ, ਇਹਨੂੰ ਕਾਇਮ ਰੱਖੀਏ, ਇਹਨੂੰ ਧੱਬਾ ਨਾ ਲੱਗਣ ਦਈਏ, ਇਹਦੇ ਵਿੱਚ ਬਲਕਿ ਦ੍ਰਿੜ ਹੋਈਏ। ਇਹ ਸਾਡਾ ਦਰਅਸਲ ਫਰਜ਼ ਹੈ। ਸੋ ਇਉਂ ਕਰਕੇ ਪਰ ਉਹ ਹੋ ਰਹੇ ਨੇ, ਸਾਡੇ ਪਿੱਛੇ ਨੂੰ ਜਾ ਰਹੇ ਨੇ। ਚਲੋ ਰਹੋ ਵਿਚਾਰ ਹੁਣ ਸਿਮਰਨ ਗੁਰੂ ਘਰ ਦੇ ਵਿੱਚ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ, ਇੰਨਾ ਇਹ ਤਾਂ ਮੂਲ ਮੰਤਰ ਕਹਾਉਂਦਾ ਹੈ। ਪਰ ਇਸ ਤੋਂ ਅੱਗੇ ਜਾ ਕੇ ਜਪ ਆਦਿ ਸੱਚ ਜੁਗਾਦਿ ਸੱਚ ਹੈ ਵੀ ਸੱਚ ਨਾਨਕ ਹੋਸੀ ਵੀ ਸੱਚ, ਇੰਨਾ ਮਹਾਤਮਾ ਲੋਕ ਕਰਵਾਉਂਦੇ ਨਹੀਂ ਬਣ ਕੇ ਨਾ, ਇਹ ਇਹ ਨਾਲ ਸ਼ਲੋਕ ਹੈ ਜੋ। ਸੋ ਇਸ ਕਰਕੇ ਇੱਥੇ ਤੱਕ ਕਰਿਆ ਜਾਵੇ ਤੇ ਛੇ ਮਾਲਾ ਕੀਤੀਆਂ ਜਾਣ ਤਾਂ ਮਹੀਨੇ 'ਚ ਗੁਰੂ ਗ੍ਰੰਥ ਸਾਹਿਬ ਦੇ ਪਾਠ ਦਾ ਫਲ ਹੋ ਜਾਂਦਾ ਹੈ। ਖੈਰ ਅੱਗੇ ਸਿਮਰਨ ਦੇ ਦਰਜੇ ਫਿਰ ਜਿਹੜਾ ਕੋਈ ਸਾਲ ਕੁ ਭਰ ਕਰ ਜਾਂਦਾ ਹੈ, ਉਹ, ਉਹ ਫਿਰ ਅੰਦਰਗਤੀ ਕਰਨ ਲੱਗ ਪੈਂਦਾ। ਇੱਕ ਜ਼ੁਬਾਨ ਨਾਲ ਭਜਨ ਕਰਨਾ, ਇੱਕ ਬਿਨਾਂ ਜ਼ੁਬਾਨ ਤੇ ਕਰਨਾ। ਇੱਕ ਜਾਪ ਹੈ, ਇੱਕ ਅਜਪਾ ਹੈ। ਜ਼ੁਬਾਨ ਹਿਲਾ ਕੇ, ਬੁੱਲ ਹਿਲਾ ਕੇ ਨਾਲ ਖਿਆਲ ਕੰਮ ਕਰਦਾ ਹੈ, ਉਹਨੂੰ ਜਾਪ ਕਹਿੰਦੇ ਨੇ। ਜਿੱਥੇ ਬੁੱਲ ਨਹੀਂ ਹਿੱਲਦੇ, ਜ਼ੁਬਾਨ ਨਹੀਂ ਹਿੱਲਦੀ, ਖਿਆਲ ਹੀ ਕੰਮ ਕਰਦਾ ਸਿਰਫ, ਉਹਨੂੰ ਅਜਪਾ ਕਹਿੰਦੇ ਨੇ। ਅਜਪਾ ਜਾਪ ਨਾ ਵਿਸਰੇ ਆਦਿ ਜੁਗਾਦਿ ਸਮਾਏ। ਉਹ ਵਿਸਰਨ ਵਾਲੀ ਚੀਜ਼ ਨਹੀਂ, ਹਰ ਇੱਕ ਦੇ ਅੰਦਰ ਹੋ ਰਿਹਾ ਹੈ। ਪੈਰ ਦੇ ਅੰਗੂਠੇ ਤੋਂ ਸਿਰ ਦੀ ਚੋਟੀ ਤੇ ਹਰ ਇਨਸਾਨ ਦੇ ਅੰਦਰ ਹੋ ਰਿਹਾ ਹੈ, ਪਰ ਪਤਾ ਨਹੀਂ ਹੈ। ਸੋ ਇਸ ਕਰਕੇ ਉਹਦੀ ਬਾਬਤ ਤੁਸੀਂ ਆਪਣੇ ਆਪ ਹੀ ਥੋੜ੍ਹਾ ਜਿਹਾ ਵਿਚਾਰ ਕਰੋ। ਜ਼ਬਾਨ ਬੁੱਲ ਹਿਲਾ ਕੇ ਵਾਹਿਗੁਰੂ ਗੁਰੂ ਮੰਤਰ ਹੈ ਗੁਰੂ ਘਰ ਦੇ ਵਿੱਚ। ਇਹਦਾ ਤੁਸੀਂ ਤੁਹਾਡੇ ਦਸ ਕੁ ਮਿੰਟ ਵਿੱਚ ਤੁਹਾਨੂੰ ਸਾਰੀਆਂ ਚੀਜ਼ ਕੱਢ ਦੇਣਾ, ਆਪਣੇ ਆਪਣੇ ਅਧਿਕਾਰ ਨੂੰ ਦੇਖ ਲਓਗੇ ਤੁਸੀਂ, ਕਿਉਂਕਿ ਇਕੱਲੇ ਇਕੱਲੇ ਨੂੰ ਦੱਸਣ 'ਚ ਬੜਾ ਵਕਤ ਲੱਗੇਗਾ। ਸੋ ਪਹਿਲੇ ਹੁਣ ਜ਼ਬਾਨ ਨਾਲ ਕਰੋ ਤੁਸੀਂ ਦੋ ਮਿੰਟ ਸਿਰਫ ਵਾਹਿਗੁਰੂ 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 ਕਰਦੇ ਰਹੋ, ਇਹਦੇ ਵਿੱਚ ਜੀ ਲੱਗੇ, ਪ੍ਰੇਮ ਨਾਲ ਕਰੋ, ਬੁੱਲ ਹਿੱਲਣ, ਜ਼ਬਾਨ ਹਿੱਲੇ ਤੇ ਖਿਆਲ ਕੰਮ ਕਰੇ ਵਿੱਚ ਕਰੋ ਸਾਰੇ ਦੋ ਮਿੰਟ ਵਾਸਤੇ।
ਇਹਦੇ ਵਿੱਚ ਵੀ ਭੇਦ ਹੈ। ਇੱਕ ਤਾਂ ਜ਼ਬਾਨ ਹਿਲਾ ਕੇ ਕਰਨਾ, ਦੂਜੇ ਨੂੰ ਸੁਣਨਾ, ਦੂਜੇ ਨੂੰ ਆਵਾਜ਼ ਸੁਣਾਈ ਦਿੰਦੀ ਹੈ। ਇੱਕ ਹੈ ਸਿਰਫ ਬੁੱਲ੍ਹ ਨਾਲ ਬੁੱਲ੍ਹ ਲੱਗਦਾ, ਆਵਾਜ਼ ਨਹੀਂ ਸੁਣਾਈ ਦਿੰਦੀ। ਬੁੱਲ੍ਹ ਨਾਲ ਬੁੱਲ੍ਹ ਲੱਗਦਾ ਵਾਹਿਗੁਰੂ ਕਿਹਾ ਜਾਂਦਾ, ਖਿਆਲ ਕੰਮ ਕਰੀ ਜਾਂਦਾ। ਦੂਸਰਾ ਇੰਨਾ ਤਾਂ ਮਹਿਸੂਸ ਕਰਦੇ ਵੀ ਕੁਛ ਕਹਿ ਰਿਹਾ ਹੈ, ਲੇਕਿਨ ਇਹ ਨਹੀਂ ਪਤਾ, ਆਵਾਜ਼ ਨਹੀਂ ਆਉਂਦੀ ਹੈ। ਉਹ ਵੀ ਬੈਠੀ ਬਾਣੀ 'ਚ ਸ਼ਾਮਲ ਹੈ। ਉਸ ਤੋਂ ਅੱਗੇ ਇਉਂ ਕਰਦੇ ਕਰਦੇ ਤੁਸੀਂ ਕੰਠ 'ਚ ਆ ਜਾਓ। ਕੰਠ ਤਾਲੂ ਹਰਕਤ ਕਰਦਾ, ਉੱਥੇ ਜ਼ਬਾਨ ਵੀ ਨਾ ਹਿਲਾਓ, ਬੁੱਲ੍ਹ ਵੀ ਨਾ ਹਿਲਾਓ, ਕੰਠ ਵਿੱਚ ਕਹੋ ਦੋ ਮਿੰਟ ਵਾਸਤੇ ਵਾਹਿਗੁਰੂ ਵਾਹਿਗੁਰੂ ਕਹੋ। ਉੱਥੇ ਇਉਂ ਜਿੱਕੂ ਨਬਜ਼ ਚੱਲਦੀ ਹੁੰਦੀ, ਇਉਂ ਤਾਲੂ ਹਰਕਤ ਕਰਦੇ, ਉਹਦੇ ਨਾਲ ਮਿਲਾ ਕੇ ਕਹੋ, ਦੇਖੋ ਹੋ ਰਿਹਾ। ਹੋ ਰਿਹਾ, ਹਰ ਇੱਕ ਦੇ ਹੋ ਰਿਹਾ। ਫਿਰ ਉਸ ਤੋਂ ਅੱਗੇ ਚੱਲੋ, ਇਸ ਨੂੰ ਕਹਿੰਦੇ ਨੇ ਮੱਧਮਾ ਬਾਣੀ। ਜ਼ਬਾਨ ਨਾਲ ਦਸ ਗੁਣਾ ਮਹਾਤਮ ਹੋ ਜਾਂਦਾ ਇੱਥੇ ਕੰਠ ਵਿੱਚ ਜਾ ਕੇ। ਜ਼ਬਾਨ ਨਾਲ ਕਹੋ ਦਸ ਦਸ ਵਾਰੀ, ਇੱਥੇ ਇੱਕ ਵਾਰੀ ਕਹੋ, ਉਨਾ ਹੀ ਫਲ ਹੈ। ਉਸ ਤੋਂ ਅੱਗੇ ਜਾਓ ਹਿਰਦੇ ਸਥਾਨ ਵਿੱਚ, ਇਹ ਥਾਂ ਜਿੱਥੇ ਦਿਲ ਦੇ ਉੱਪਰ ਇਹ ਥਾਂ, ਇੱਥੇ ਇਸੇ ਤਰ੍ਹਾਂ ਕੋ ਇੱਥੇ ਵੀ ਐਵੇਂ ਹੋ ਰਿਹਾ, ਦਿਲ ਦੀ ਧੜਕਣ ਨਾਲ ਆਵਾਜ਼ ਆ ਰਹੀ ਹੈ, ਉਹਦੇ ਨਾਲ ਮਿਲਾਓ ਵਾਹਿਗੁਰੂ, ਦੇਖੋ ਉਦੋਂ ਦਸ ਗੁਣਾ ਫਲ ਹੋਏਗਾ। ਦੋ ਮਿੰਟ ਵਾਸਤੇ ਕਹਿ ਕੇ ਦੇਖੋ। ਇਹ ਹੋ ਰਿਹਾ ਹੈ। ਕੰਠ ਨਾਲੋਂ ਇਹਨੇ ਮੱਧਮਾ ਬਾਣੀ ਨਾਲੋਂ ਇਹਨੂੰ ਕਹਿੰਦੇ ਪਸੰਤੀ ਬਾਣੀ, ਉਦੋਂ ਦਸ ਗੁਣਾ ਫਲ ਵੱਧ ਜਾਂਦਾ ਹੈ। ਕੰਠ ਵਿੱਚ ਕਹੋ ਦਸ ਦਫਾ, ਇੱਥੇ ਕਹੋ ਇੱਕ ਦਫਾ, ਉਤਨੇ ਫਲ ਹੋ ਜਾਂਦਾ। ਇਤਨਾ ਵਕਤ ਬਚ ਗਿਆ, ਟਿਕਾ ਵੀ ਜ਼ਿਆਦਾ ਹੈ। ਇਸ ਤੋਂ ਅੱਗੇ ਜਾ ਕੇ ਪਰਾ ਬਾਣੀ ਨਾਭੀ ਧੁੰਨੀ ਤੇ, ਉੱਥੇ ਜਾ ਕੇ ਕਹੋ, ਉੱਥੇ ਥੋੜਾ ਜਿਹਾ ਦਮ ਦੇ ਉੱਪਰ ਪ੍ਰੈਸ਼ਰ ਪੈਂਦਾ ਹੈ, ਦਬਾਅ ਪੈਂਦਾ ਹੈ। ਦੇਖੋ ਉੱਥੇ ਕਹਿ ਕੇ ਇਦੋਂ ਦਸ ਗੁਣਾ ਜ਼ਿਆਦਾ ਫਲ ਹੋ ਜਾਏਗਾ। ਨਾਭੀ ਤੇ ਖਿਆਲ ਲਗਾ ਕੇ ਕਹੋ, ਦੋ ਮਿੰਟ ਇੱਥੇ ਕਹੋ।
ਹੋ ਰਿਹਾ, ਆਸਾਨੀ ਨਾਲ ਹੋ ਰਿਹਾ। ਜਦੋਂ ਇੱਥੇ ਕਾਫੀ ਦੇਰ ਹੋਵੇ ਤੇ ਉੱਥੇ ਐਸਾ ਮਹਿਸੂਸ ਹੋਏਗਾ ਸਾਰੇ ਸਰੀਰ ਵਿੱਚ ਹੁੰਦਾ, ਰੋਮ ਰੋਮ ਵਿੱਚੋਂ ਪ੍ਰਤੀਤ ਹੋਏਗਾ। ਸਾਰੇ ਸਰੀਰ ਦੇ ਰੋਮ ਜਿਹੜੇ ਹਨ ਐ ਵਾਹਿਗੁਰੂ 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 ਕਰਦੇ ਪ੍ਰਤੀਤ ਹੋਣਗੇ। ਤੇ ਇੱਥੇ ਪਰ ਕੁਛ ਅਭਿਆਸ ਪੱਕੇ ਤੇ ਗੱਲ ਬਣੇਗੀ। ਇਹ ਤਾਂ ਥੋੜ੍ਹੀ ਥੋੜ੍ਹੀ ਪ੍ਰੈਕਟਿਸ ਕਰਾਉਣ ਵਾਸਤੇ ਦੋ ਦੋ ਮਿੰਟ ਕਹੀਂ ਦਿਨ ਦੱਸਣ ਵਾਸਤੇ ਹੀ ਹੈ। ਇੱਥੇ ਇੱਥੇ ਤੱਕ ਦਾ ਬਾਣੀਆਂ ਖਤਮ। ਬੈਖਰੀ ਬਾਣੀ, ਮਧਮਾ ਬਾਣੀ, ਪਸੰਤੀ ਬਾਣੀ, ਪਰਾ ਬਾਣੀ, ਬਾਣੀਆਂ ਇੱਥੇ ਖਤਮ ਹੋ ਗਈਆਂ। ਬੈਖਰੀ ਬਾਣੀ ਦੇ ਸ਼ੁਰੂ ਹੁੰਦੀਆਂ, ਦਸ ਗੁਣਾ ਫਲ ਹੋ ਜਾਂਦਾ। ਮੱਧਮਾ, ਪਸੰਤੀ ਤੇ ਇਹ ਪਰਾ ਕਹੇ ਨਾਭੀ ਦੇ ਵਿੱਚ, ਯਾਨੀ ਹਜ਼ਾਰ ਗੁਣਾ ਫਲ ਹੋ ਜਾਂਦੇ। ਜ਼ੁਬਾਨ ਨਾਲ ਹਜ਼ਾਰ ਨਾਲ ਕਹੋ ਤੁਸੀਂ ਹਜ਼ਾਰ ਵਾਰੀ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਤੇ ਇੱਥੇ ਨਾਭੀ ਵਿੱਚ ਇੱਕੋ ਵਾਰੀ ਕਹਿ ਦਿਓ, ਓਨਾ ਫਲ ਹੋ ਜਾਂਦਾ ਹੈ। ਸੋ ਇੱਥੇ ਟਿਕਾਅ ਬਹੁਤਾ ਹੈ, ਇਕਾਗਰਤਾ ਬਹੁਤੀ ਹੈ। ਜਿੱਥੇ ਟਿਕਾ ਇਕਾਗਰਤਾ ਤੇ ਸ਼ਾਂਤੀ ਵੀ ਬਹੁਤ। ਸੋ ਇਉਂ ਹੁੰਦੇ ਹੁੰਦੇ ਜਦੋਂ ਜਿਹਦੇ ਇਉਂ ਹੋਣ ਲੱਗ ਪਏਗਾ, ਉਹ ਮਹਿਸੂਸ ਕਰੇਗਾ ਮੇਰੇ ਹਰੇਕ ਰੋਮ ਜਿਹੜਾ ਹੈ ਇਹ ਵਾਹਿਗੁਰੂ ਵਾਹਿਗੁਰੂ ਕਹਿ ਰਿਹਾ, ਰੋਮਾਂ ਵਿੱਚ ਆਵਾਜ਼ ਆਉਣੀ ਸ਼ੁਰੂ ਹੋ ਗਈ। ਉਸ ਅਵਸਥਾ ਵਿੱਚ ਦੱਸਿਆ ਗੁਰਮੁਖ ਰੋਮ ਰੋਮਾ ਤੇ ਆਵੇ, ਇਹ ਦੱਸਿਆ। ਖੈਰ ਇੱਥੇ ਤੱਕ ਦਾ ਬਾਣੀਆਂ ਖਤਮ ਹਨ। ਜਿਹਦਾ ਇਉਂ ਪਰਪੱਕ ਹੋ ਗਿਆ, ਫਿਰ ਉਸ ਤੋਂ ਅੱਗੇ ਅਨਹਦ ਸ਼ਬਦ ਦੀ ਵਾਰੀ ਆਉਂਦੀ ਹੈ। ਦੋਏ ਅੱਖਾਂ ਤੇ ਨੱਕ ਦੀ ਜੜ ਹੈ ਜਿੱਥੇ ਆਹ ਥਾਂ, ਇੱਥੇ ਬਿਰਤੀ ਟਿਕਾ ਲਓ। ਸੁਭਾਅ ਤਾਂ ਪਿਆ ਬਿਰਤੀ ਟਿਕਾਉਣ ਦਾ। ਇੱਕ ਥਾਂ ਸਰੀਰ ਵਿੱਚ, ਮਨੁੱਖੀ ਸਰੀਰ ਵਿੱਚ ਚੱਕਰ ਹਨ। ਨਾਭੀ ਚੱਕਰ ਹੈ, ਹਿਰਦਾ ਚੱਕਰ ਹੈ, ਕੰਠ ਚੱਕਰ ਹੈ, ਹੈ ਆਗਿਆ ਚੱਕਰ ਹੈ, ਤ੍ਰਿਕੁਟੀ ਚੱਕਰ ਹੈ, ਦਸਵਾਂ ਦਵਾਰ ਚੱਕਰ। ਇੱਥੇ ਆਮ ਲੋਕਾਂ ਤੇ ਇੰਨਾ ਖਾਸ ਕੋਈ ਫਾਇਦਾ ਨਹੀਂ, ਲੇਕਿਨ ਇਹ ਭਜਨ ਕਰਨ ਵਾਲਿਆਂ ਵਾਸਤੇ ਮਦਦਗਾਰ ਚੀਜ਼ਾਂ। ਇੱਥੇ ਬਿਰਤੀ ਟਿਕਾ ਕੇ ਭਜਨ ਕਰਨ ਵਾਲੇ ਆਪਣੇ ਖਿਆਲ ਨੂੰ ਰੋਕ ਕੇ ਇੱਕ ਥਾਂ ਬਾਹਰੋਂ ਇਕੱਠਾ ਕਰਕੇ ਅੰਦਰ ਲਿਆਉਂਦੇ ਹਨ, ਕਿਉਂਕਿ ਵਾਹਿਗੁਰੂ ਅੰਦਰ ਹੈ, ਉਹੀ ਸੁੱਖ ਦਾ ਸਮੁੰਦਰ ਹੈ। ਉਹਦੇ ਨਾਲ ਜੋ ਬਿਰਤੀ ਜੁੜੇਗੀ, ਅੰਦਰੋਂ ਹੀ ਸੁੱਖ ਅਨੁਭਵ ਕਰੇਗਾ। ਇੱਥੇ ਬਿਰਤੀ ਦੋਏ ਅੱਖਾਂ ਤੇ ਨੱਕ ਦੀ ਜੜ ਵਿੱਚ ਬਿਰਤੀ ਟਿਕਾ ਕੇ ਦੇਖੋ, ਇੱਥੇ ਕਰੋ ਦੋ ਮਿੰਟ ਵਾਸਤੇ। ਇੱਥੇ ਵੀ ਉਵੇਂ ਹੀ ਹੁੰਦਾ ਜਿਵੇਂ ਨਾਭੀ ਵਿੱਚ ਹੁੰਦਾ। ਦੋ ਮਿੰਟ ਵਾਸਤੇ ਇੱਥੇ ਕਰੋ। ਜਿਵੇਂ ਹੇਠਾਂ ਹੋ ਰਿਹਾ ਵੀ ਉੱਥੇ ਹੋ ਰਿਹਾ। ਇੱਥੇ ਕੁਝ ਦੇਰ ਕਰਦੇ ਕਰਦੇ ਜੇ ਲਗਾਤਾਰ ਤਿੰਨ ਘੰਟੇ ਬਿਰਤੀ ਟਿਕਾ ਕੇ ਇੱਥੇ ਕਰੇ, ਇੱਥੇ ਰੋਸ਼ਨੀ ਪੈਦਾ ਹੋਏਗੀ। ਰੋਸ਼ਨੀ ਔਰ ਅਨਹਦ ਧੁਨੀਆਂ ਤੋਂ ਸੁਣਨੇ ਸ਼ੁਰੂ ਹੋ ਜਾਣਗੀਆਂ। ਪਰ ਇਹ ਖਿਆਲ ਰੱਖੇ ਕਿਤੇ ਸਿਰ ਦਰਦ ਜਦੋਂ ਹੋਣਗੇ ਫੇਰ ਨਾ ਇੱਥੇ ਕਰੇ।
ਕਿਉਂਕਿ ਅੱਜ ਕੱਲ੍ਹ ਦੇ ਦਿਮਾਗ ਬਹੁਤੇ ਤਕੜੇ ਨਹੀਂ, ਪਹਿਲੇ ਸਮੇਂ ਵਰਗੇ ਨਹੀਂ ਹਨ। ਇਸ ਤਾਂ ਅੱਠੇ ਪਹਿਰ ਕਰੀ ਜਾਂਦੇ ਹੁੰਦੇ ਸੀ, ਥੱਕਦੇ ਨਹੀਂ ਸੀ, ਕੀ ਹੁੰਦਾ ਕੀ ਨਹੀਂ। ਦਿਨ ਰਾਤ ਬੈਠੇ ਪਤਾ ਨਹੀਂ ਕਿਹੜੇ ਵੇਲੇ ਸਮਝਦਾ ਕਿਹੜੇ ਵੇਲੇ ਨਹੀਂ ਸਮਝਦਾ। ਦਸਵੀਂ ਜਮਾਤ ਵੀ ਮੈਨੂੰ ਨਹੀਂ ਪਤਾ ਕਿਹੜੇ ਵੇਲੇ ਸੌਂਦਾ ਹੁੰਦਾ ਸੀ। ਸਾਰੀ ਰਾਤ ਬਾਹਰ ਬੈਠੀ ਹੁੰਦਾ ਸੀ, ਉੱਧਰ ਇਮਤਿਹਾਨ ਸੀ ਯੂਨੀਵਰਸਿਟੀ ਦੇ, ਰੋਲ ਨੰਬਰ ਲਿਖ ਕੇ ਚੱਲਣਾ, ਸ਼ੌਕ ਤਾਂ ਹੈ ਹੀ ਨਹੀਂ ਸੀ, ਉੱਥੇ ਵੀ ਭਜਨ ਕਰੀ ਜਾਣਾ। ਔਰ ਅਸਲ ਅਸਲ ਇਹੀ ਚੀਜ਼ ਮੰਨੀ ਸੀ ਵੀ ਇਹ ਤੋਂ ਬਿਨਾਂ ਹੋਰ ਕੁਛ ਹੈ ਹੀ ਨਹੀਂ। ਇਹ ਦਿਲ 'ਚ ਬੈਠੀ ਹੋਈ ਸੀ ਗੱਲ। ਸਿਮਰਤ ਵੇਦ ਪੁਰਾਣ ਪੁਕਾਰਨ ਪੋਥੀਆਂ, ਨਾਮ ਬਿਨਾਂ ਸਭ ਕੂੜ ਗਾਲੀ ਹੋਥੀਆਂ। ਸੋ ਜਿਹਦੇ ਅੰਦਰ ਬਹਿ ਜੇ ਇਹ ਗੱਲ, ਫਿਰ ਉਹ ਕਾਹਨੂੰ ਹੋਰ ਕੁਛ ਚਾਹੁੰਦਾ। ਸੋ ਇਉਂ ਕਰਕੇ ਇੱਥੇ ਕਰੋ, ਇੱਥੇ ਰੋਸ਼ਨੀ ਤੇ ਅਨੰਤ ਦੁਨੀਆ ਪੈਦਾ ਹੋਣੀ। ਫਿਰ ਇਉਂ ਕਰਦੇ ਕਰਦੇ ਕੁਝ ਦੇਰ ਫਿਰ ਆ ਜਾਓ ਮੱਥੇ ਦੇ ਵਿਚਾਲੇ, ਇੱਥੇ ਤ੍ਰਿਕੁਟੀ ਹੈ, ਮੁਸੱਲਸੀ ਕਹਿੰਦੇ ਨੇ ਇਸਲਾਮ ਵਿੱਚ ਇਸ ਨੂੰ, ਜਿੰਨੇ ਜਿੱਥੇ ਤਿੰਨ ਕਾਰਨਰ ਵਿੱਚ ਤ੍ਰਿਕੁਟੀ ਟ੍ਰਾਇੰਗਲ ਕਹਿੰਦੇ ਨੇ ਜਿਸ ਨੂੰ, ਐਂ ਕਹਿ ਲਓ। ਸੋ ਇੱਥੇ ਬਿਰਤੀ ਟਿਕਾ ਕੇ ਉਸ ਤੋਂ ਉੱਪਰ ਕਰੋ, ਉੱਥੇ ਵੀ ਐਵੇਂ ਹੁੰਦਾ ਕਰਕੇ ਦੇਖੋ, ਇੱਥੇ ਬਹੁਤ ਜ਼ਿਆਦਾ ਰੋਸ਼ਨੀ ਹੋਵੇਗੀ, ਜਿਵੇਂ ਸੂਰਜ ਦੀ ਰੋਸ਼ਨੀ ਹੁੰਦੀ ਹੈ, ਲਾਲ ਸੂਰਜ ਦੀ ਰੋਸ਼ਨੀ, ਐਸਾ ਪ੍ਰਤੀਤ ਹੋਵੇਗਾ ਕੁਛ ਦੇਰ ਦੇ ਵਿੱਚ ਜਦੋਂ ਬਿਰਤੀ ਟਿਕਾ ਕੇ ਕਰੋਗੇ। ਐਸਾ ਕਰੋ, ਉਸੇ ਤਰ੍ਹਾਂ ਵਾਹਿਗੁਰੂ ਹੈ। ਹੋ ਰਿਹਾ ਆਪੇ ਵੀ ਕਰਨਾ ਨਹੀਂ ਪੈਣਾ, ਸੁਣੀ ਜਾਣਾ, ਫਿਰ ਐਸੀ ਅਵਸਥਾ ਆ ਜਾਣੀ ਹੈ, ਕਰਨ ਦੀ ਲੋੜ ਨਹੀਂ, ਸੁਣੀ ਜਾਣਾ, ਸਰੋਤਾ ਬਣ ਜਾਣਾ, ਅੰਦਰ ਹੋ ਰਿਹਾ ਸੁਣੀ ਜਾਓ। ਫਿਰ ਇਸ ਤੋਂ ਅੱਗੇ ਕੁਝ ਦੇਰ ਇੱਥੋਂ ਕਰਕੇ ਫਿਰ ਇੱਥੇ ਜਿੱਥੇ ਚੋਟੀ ਹੁੰਦੀ ਹੈ, ਹੁੰਦੀ ਹੈ ਨਾ, ਬ੍ਰਹਮਾ ਦੀ ਬੋਧੀ ਹੁੰਦੀ ਹੈ, ਉੱਥੇ ਬਿਰਤੀ ਲੈ ਜਾ। ਉਸ ਨੂੰ ਦਸ, ਉੱਥੇ ਦਸਵਾਂ ਦਵਾਰ ਹੈ, ਜਿਹਦੀ ਬਾਤ ਦਸਵਾਂ ਦਵਾਰ ਅਗਮ ਅਪਾਰਾ ਪਰਮਪੁਰ ਕੀ ਘਾਟੀ ਉੱਪਰ ਹਾਟ ਹਾਟ ਪਰ ਆਲਾ ਆਲੇ ਭੀਤਰ ਥਾਤੀ, ਦਸਵੇਂ ਦਵਾਰ ਦਾ ਜ਼ਿਕਰ ਕੀਤਾ। ਉੱਥੇ ਫਿਰ ਬਿਰਤੀ ਲੈ ਜਾਓ, ਉੱਥੇ ਤਾਕਤ ਲੱਗਦੀ ਹੈ ਜ਼ਿਆਦਾ, ਪਰ ਜੇ ਅਗਰ ਦਿਮਾਗ ਇਸਦਾ ਚੱਲੇ ਕਰੋ, ਕੋਈ ਹਰਜ ਨਹੀਂ। ਪਹਿਲਾਂ ਪਹਿਲਾਂ ਇਹ ਦਿਮਾਗ ਦੀ ਕਮਜ਼ੋਰੀ ਦੀ ਨਿਸ਼ਾਨੀ ਇਹ ਮਹਿਸੂਸ ਹੋਇਆ ਕਰਦੀ, ਤਪਣ ਲੱਗ ਜਾਂਦਾ ਉੱਥਾਂ, ਤਪਸ਼ ਮਹਿਸੂਸ ਹੋ ਗਈ ਪਹਿਲਾਂ, ਸਮਝ ਲਓ ਕਿ ਹੁਣ ਇਹ ਥੋੜ੍ਹਾ ਜਿਹਾ ਬਰਦਾਸ਼ਤ ਨਹੀਂ ਕਰਦਾ, ਉੱਥੋਂ ਸੰਕੋਚ ਲਓ। ਫਿਰ ਅਗਰ ਨਾ ਹਟੇਗਾ ਫਿਰ ਉੱਥੇ ਦਰਦ ਹੋਣ ਲੱਗ ਜਾਏ, ਸਿਰ ਦਰਦ ਹੋਣ ਲੱਗ ਜਾਏ। ਇਸ ਕਰਕੇ ਇਹ ਦੇਖ ਲੈਣਾ ਚਾਹੀਦਾ ਆਪਣੀ ਅਵਸਥਾ ਨੂੰ, ਜਿੱਥੇ ਤਕਲੀਫ ਹੋਵੇ ਉਹ ਸੰਕੋਚ ਲਵੇ ਉਸ ਥਾਂ ਤੋਂ। ਪਰ ਇੱਥੇ ਉਦੋਂ ਵੀ ਜ਼ਿਆਦਾ, ਇੱਥੇ ਤਾਂ ਹਜ਼ਾਰਾਂ ਸੂਰਜਾਂ ਦੀ ਰੋਸ਼ਨੀ, ਔਰ ਰੋਸ਼ਨੀ ਪਰ ਗਰਮ ਨਹੀਂ ਹੈ, ਠੰਡੀ ਹੈ। ਅਨੰਤ ਦੁਨੀਆ ਬੇਅੰਤ ਕਿਸਮ ਦੀਆਂ ਜਿਨ੍ਹਾਂ ਵਿੱਚ ਲੱਗ ਕੇ ਜਿਵੇਂ ਸੱਪ ਬੀਨ ਤੇ ਮਸਤ ਹੋ ਕੇ ਆਪਣੀ ਵਿਉ ਲਾਹ ਦਿੰਦਾ ਨਾ, ਮਨ ਦੀ ਸਾਰੀ ਵਿਸ਼ੇ ਵਿਕਾਰਾਂ ਦੀ ਵਿਉ ਉੱਥੇ ਲਹਿ ਜਾਂਦੀ। ਦੁਨੀਆ ਦੇ ਜਿਹੜੇ ਦੁਨੀਆ ਨੂੰ ਲੱਗਦੇ ਨਾ ਚੰਗੇ ਵਿੱਚ, ਉਹ ਕੁਛ ਨਹੀਂ, ਥੋਥੇ ਖੋਖੇ ਹੋ ਜਾਂਦੇ ਸੀ।
ਤੇ ਉਹ ਇੰਨਾ ਮਸਤ ਹੋ ਜਾਂਦਾ ਹੈ, ਬਸ ਪਿੱਛੋਂ ਹੀ ਨਾ ਜਿਵੇਂ ਸ਼ਬਦ ਵੀ ਮਸਤ ਹੋ ਜਾਂਦਾ। ਸੋ ਉੱਥੇ ਜੇ ਕਰੇਗਾ ਬਹੁਤ ਸੂਰਜਾਂ ਦੀ ਰੋਸ਼ਨੀ ਤੇ ਬਹੁਤ ਅਨੰਤ ਦੁਨੀਆਂ ਰਸੀਲੀਆਂ ਮਿੱਠੀਆਂ, ਉਹਨਾਂ ਵਿੱਚ ਮਿਲ ਕੇ ਸ਼ਬਦ, ਜਿਵੇਂ ਹੁਣ ਆਪਾਂ ਸ਼ਬਦ ਪੜ੍ਹਦੇ ਹਾਂ ਸਾਜ਼ਾਂ 'ਚ ਮਿਲਾ ਕੇ, ਉਹ ਸ਼ਬਦ ਹੀ ਨੇ, ਹੁਣ ਵੀ ਬਾਣੀ ਹੈ, ਪਰ ਉਹ ਸ਼ਬਦ ਵਾਹਿਗੁਰੂ ਸ਼ਬਦ ਦੇ ਨਾਲ ਮਿਲ ਕੇ ਉਹਨਾਂ ਵਿੱਚੋਂ ਇੱਕ ਰਸ ਹੋ ਕੇ ਆਵਾਜ਼ ਆਏਗੀ। ਸੋ ਇਹ ਕਰੋ, ਅਖੀਰ ਇਹ ਇਸ ਜਗ੍ਹਾ ਨੂੰ ਵੀ ਛੱਡ ਜਾਣਾ ਹੈ, ਇਹ ਜਗ੍ਹਾ ਨੀਚੇ ਰਹਿ ਜਾਏਗੀ, ਉੱਪਰ ਉਹ ਅਵਸਥਾ ਆ ਜਾਏਗੀ ਜਿਹੜੀ ਅਸ਼ਬਦ ਪਦ ਹੈ, ਅਵਾਚ ਅਵਸਥਾ ਦੱਸੀ ਹੈ, ਜਿਹੜਾ ਅਸਲ ਵਾਹਿਗੁਰੂ ਦਾ ਸਰੂਪ ਹੈ। ਰੂਪ ਨਾ ਰੇਖ ਨਾ ਰੰਗ ਕਿਛ ਤ੍ਰੈ ਗੁਣ ਤੇ ਪ੍ਰਭ ਭਿੰਨ, ਤਿਸੇ ਬੁਝਾਏ ਨਾਨਕਾ ਜਿਸ ਹੋਵੇ ਸੋ ਅਵਸਥਾ। ਸੋ ਉਹ ਅਵਸਥਾ ਉੱਥੇ ਸ਼ਬਦ ਵੀ ਹੇਠਾਂ ਰਹਿ ਜਾਏਗਾ, ਅਨੰਤ ਦੁਨੀਆ ਰੋਸ਼ਨੀ ਲਾਈਟ ਵੀ ਕੋਈ ਨਹੀਂ ਹੋਵੇਗੀ, ਅਸਥੂਲ ਲਾਈਟ ਨਹੀਂ ਹੋਵੇਗੀ, ਸਿਰਫ ਡਿਵਾਈਨ ਲਾਈਟ ਲਾਈਟ ਹੋਵੇਗਾ, ਯਾਨੀ ਉੱਥੇ ਸਿਰਫ ਅਨੁਭਵ ਦੀ ਰੋਸ਼ਨੀ ਹੋਏਗੀ। ਸੋ ਇਸ ਕਰਕੇ ਇਉਂ ਫਿਰ ਆਪਣਾ ਕਰਕੇ ਦੇਖ, ਇਹਨਾਂ ਵਿੱਚੋਂ ਜਿਹੜੀ ਜਿਹੜੀ ਗੱਲ ਕਿਸੇ ਨੂੰ ਮੁਆਫ ਆਵੇ ਉਹ ਆਪਣਾ ਆਪ ਸੰਭਾਲਦੇ ਚਲੇ, ਕਰਦੇ ਚਲੇ ਚਲੋ, ਜਿੱਥੇ ਜਿੱਥੇ ਠੀਕ ਆਵੇ, ਜਿੰਨਾ ਜਿੰਨਾ ਜ਼ਿਆਦਾ ਕਰ ਸਕੋ ਕਰੋ ਕੋਸ਼ਿਸ਼, ਕਰਦੇ ਕਰਦੇ ਸਭ ਕੁਝ ਪ੍ਰਾਪਤ ਹੋ ਜਾਂਦਾ ਹੈ। ਇਹ ਇਸ ਵਾਸਤੇ ਦੱਸਿਆ। ਹੁਣ ਕੱਲੇ ਕੱਲੇ ਨੂੰ ਜਿਵੇਂ ਦੱਸੀਏ, ਤੁਸੀਂ ਆਪਣੇ ਆਪ ਹੀ ਦੱਸੋ ਕਿੰਨਾ ਵਕਤ ਲੱਗੇਗਾ। ਨਾ ਤੁਹਾਡੇ ਕੋਲ ਇੰਨਾ ਵਕਤ ਹੈ, ਨਾ ਮੇਰੇ ਕੋਲ ਹੈ, ਦੋਨਾਂ ਕੋਲ ਨਹੀਂ ਹੈ। ਇਸ ਕਰਕੇ ਐਵੇਂ ਕਰੋ, ਸਾਰਿਆਂ ਨੂੰ ਸਮਝਾਤਾ, ਯਾਨੀ ਸਾਰਿਆਂ ਦਾ ਤੱਤ ਹੈ ਸਾਰੀ ਬਾਣੀ ਦਾ। ਪਹਿਲਾਂ ਪਹਿਲਾਂ ਬਾਣੀ ਪੜ੍ਹੀ ਦੀ ਹੈ, ਕੀਰਤਨ ਵੀ ਕਰਦੇ ਰਹੋ, ਬਾਣੀ ਪੜ੍ਹਦੇ ਰਹੋ, ਲੇਕਿਨ ਸਿਮਰਨ ਦੇ ਮਾਰਗ ਵਿੱਚ ਜਦ ਪਾਉਂਗੇ ਐਵੇਂ ਕਰਦੇ ਰਹੋ, ਹੌਲੀ ਹੌਲੀ ਵੱਧਦੇ ਚਲੋ, ਜਿੱਥੇ ਤੁਸੀਂ ਕਹੋ ਆਪਣੀ ਅਵਸਥਾ ਨੂੰ ਚੜ੍ਹਾਈ ਚੱਲੋ, ਇਹ ਆਪਣੇ ਜਨਮ ਨੂੰ ਸਫਲਾ ਕਰ ਲਓ। ਜ਼ਿੰਦਗੀ ਚੰਦ ਰੋਜ਼ ਹੈ, ਕੀ ਪਤਾ ਹੈ ਕਿਹੜੇ ਸਮੇਂ ਦੇ ਵਿੱਚੋਂ ਹਵਾ ਜੀ ਨਿਕਲ ਜਾਣੀ, ਪਤਾ ਕੋਈ ਕਹਿ ਸਕਦਾ? ਬਸ ਇਹ ਹੈ, ਇਹਦਾ ਕੋਈ ਪਤਾ ਨਹੀਂ। ਹਮੇਂ ਕੋਈ ਯਾਦ ਰੱਖੇ ਜਾਂ ਨਾ ਰੱਖੇ, ਪਰ ਉਹ ਵਕਤ ਨਹੀਂ ਟਲਦਾ ਕਿਸੇ ਦਾ। ਦੇਖਦੇ ਹਾਂ ਦੁਨੀਆ ਦੀ ਕਿੰਨੀ ਦੁਨੀਆ ਤੁਰਦੀ ਜਾਂਦੀ ਹੈ, ਕੁਛ ਨਹੀਂ ਪਤਾ ਲੱਗਦਾ, ਫਿਰ ਵਕਤ ਵੇਲਾ ਕੋਈ ਨਹੀਂ। ਇਸ ਸ਼ਹਿਰ ਦੀ ਗੱਲ ਇਹ ਹੈ, ਕਿਉਂ ਨਾ ਉਦੋਂ ਪਹਿਲਾਂ ਪਹਿਲਾਂ ਸਵਾਰ ਲੈ ਜਾਣਾ, ਜਦੋਂ ਅੱਗੇ ਹੈ ਜਾਂ ਰਹਿਣਾ ਨਹੀਂ, ਐਤ ਜਗਤ ਕੈਦ ਗਰਭ ਹੰਢ ਗਏ, ਜਾਂ ਰਹਿਣਾ ਨਹੀਂ ਹੈ ਦੁਨੀਆ ਤੇ, ਫਿਰ ਕਿਉਂ ਨਾ ਅੱਗੇ ਵਾਸਤੇ ਕੁਛ ਕੀਤਾ ਜਾਏ। ਇਹ ਹੈ, ਇਸ ਵਾਸਤੇ ਇਹ ਕਰਦੇ ਰਹੋ। ਕਿਉਂ ਬਾਈ, ਕੀ ਗੱਲ ਹੈ?
ਬਾਬਾ ਜੀ, ਮੈਂ ਇੱਕ ਸਵਾਲ ਪੁੱਛਣਾ ਸੀ। ਜਦ ਤੁਸੀਂ ਨਾ ਆਪਣੇ ਆਪਣੇ ਕੀਰਤਨ ਆਰੰਭ ਕਰਦੇ ਹੋ ਜੀ, ਉਸ ਵੇਲੇ ਤੁਸੀਂ ਆਪਣੇ ਬਾਜੇ ਵਿੱਚ ਕੀ ਕਹਿੰਦੇ ਹੋ ਪਹਿਲਾਂ ਇਹ ਜਦ ਸਟਾਰਟ ਕਰਦੇ ਹੋ?
ਹਾਂ,
ਸਮਝ ਨਹੀਂ ਆਉਂਦੀ ਹੈ।
ਬਾਜੇ ਵਿੱਚ ਤਾਂ ਸੁਰਾਂ ਹੁੰਦੀਆਂ ਨੇ, ਬਾਜੇ ਦੀ ਆਵਾਜ਼ ਹੁੰਦੀ ਹੈ। ਉਹ ਸ਼ਬਦ ਜਿਹੜੇ ਹੁੰਦੇ ਨਾ, ਉਹ ਅਲਾਪੇ ਜਾਂਦੇ, ਬਸ ਕੋਈ ਕੁਝ ਮਿਲਾ ਲਓ ਜਿਵੇਂ ਕਿਸੇ ਮਿਲਦਾ।
ਨਹੀਂ, ਬਾਅਦ ਵਿੱਚ ਤੁਸੀਂ ਵਾਹਿਗੁਰੂ ਵਾਹਿਗੁਰੂ ਵੀ ਕਹਿੰਦੇ ਹੋ ਬਾਜੇ ਦੇ ਵਿੱਚ?
ਪਿੱਛੋਂ ਜਾ ਕੇ, ਉਹ ਤਾਂ ਸਭ ਤੋਂ ਪਿੱਛੋਂ ਹੁੰਦਾ ਹੈ, ਗੁਰੂ ਸਤੋਤਰ ਵਿੱਚ ਆ ਗਏ ਹੈ, ਪਿੱਛੋਂ ਜਾ ਕੇ ਹੁੰਦਾ। ਪਹਿਲਾਂ ਸਾਨ ਵੱਜਦੀ ਹੁੰਦੀ, ਪਹਿਲੇ ਪਹਿਲੇ ਹੁੰਦਾ ਨਾ, ਉਹ ਤਾਂ ਬਾਜੇ ਬਾਜੇ ਦੀ ਆਵਾਜ਼ ਹੁੰਦੀ ਹੈ ਸਿਰਫ, ਪਿੱਛੋਂ ਜਾ ਕੇ ਫਿਰ ਵਾਹਿਗੁਰੂ ਸ਼ਬਦ ਭਜਨ ਕੇ।
ਦੇਖੋ ਵਿੱਚ ਅਨੰਦਪੁਰ ਸਾਹਿਬ ਤੇ ਹੋ ਗਈ ਆਪਣੇ ਛੇ ਦਿਨ ਵਾਲਾ।